ਇਹ ਨਹੀਂ ਵੀ ਚਲੋ ਬੱਚੇ ਦਾ ਤਾਂ ਕੈਰੀਅਰ ਖਰਾਬ ਹੋ ਗਿਆ, ਬੱਚੇ ਨੂੰ ਸਾਈਕੋਲੋਜੀਕਲ ਟਰਾਮਾ ਕਿੰਨਾ, ਕਿੰਨੀ ਬੱਚੇ ਕਿੰਨੇ ਕਿੰਨੇ ਸਾਲ ਤਿਆਰੀ ਕਰਦੇ ਆ, ਫਿਰ ਕਿਤੇ ਜਾ ਕੇ ਕੋਈ ਪੋਸਟ ਨਿਕਲਦੀ ਹੈ ਤੇ ਕਿੰਨਾ ਸਾਈਕੋਲੋਜੀਕਲ ਟਰਾਮਾ। ਦੂਜੇ ਜਿਹੜੇ ਸਿੱਖ ਬੱਚੇ ਨੇ ਕਿਤੇ ਅਪੀਅਰ ਹੋਣਾ ਹੁੰਦਾ, ਉਹਨਾਂ ਨੂੰ ਪਹਿਲਾਂ ਇਹੀ ਡਰ ਲੱਗਿਆ ਰਹਿੰਦਾ ਵੀ ਕਿਤੇ ਸਾਡੇ ਨਾਲ ਨਾ ਉੱਥੇ ਜਾ ਕੇ ਇਦਾਂ ਹੋ ਜਾਵੇ। ਇਹਦੀ ਰਿਸਪੌਂਸਿਬਿਲਟੀ ਫਿਕਸ ਹੋਣੀ। ਇਲੈਕਸ਼ਨ ਕਮਿਸ਼ਨ ਦੀਆਂ ਰਿਟਨ ਗਾਈਡਲਾਈਨਸ ਨੇ, ਉਹਦੇ ਵਿੱਚ ਰਿਪਰੈਜ਼ੈਂਟੇਸ਼ਨ ਆਫ ਪੀਪਲਸ ਐਕਟ ਦਾ ਬੜਾ ਕਲੀਅਰ ਉਹਦੇ ਵਿੱਚ ਹਵਾਲੇ ਆ। ਇਹ ਸਾਰਾ ਕੁਝ ਫਾਲੋ ਕਰਕੇ ਤੇ ਫਿਰ ਜਿਹੜੀ ਹੈ ਉਹ ਪ੍ਰਕਿਰਿਆ ਦੇ ਵਿੱਚੋਂ ਨਿਕਲ ਕੇ ਪਾਰਟੀ ਦਾ ਪ੍ਰਧਾਨ ਚੁਣਿਆ ਜਾਂਦਾ। ਤੇ ਕੱਲ੍ਹ ਨੂੰ ਜਿੱਥੇ ਕੋਈ ਮਰਜ਼ੀ ਚਾਰ ਜਣੇ ਇਕੱਠੇ ਹੋ ਕੇ ਕਹਿ ਦੇਣਗੇ ਕਿ ਅਸੀਂ ਜੀ ਆਪਣੀ ਕਰ ਕਰ ਲਈ, ਕੋਈ ਨਵੀਂ ਪਾਰਟੀ ਕਿਸੇ ਨੇ ਬਣਾਉਣੀ ਹੈ, ਜੋ ਮਰਜ਼ੀ ਬਣਾਵੇ, ਬੜੀਆਂ ਪਾਰਟੀਆਂ ਰਜਿਸਟਰ ਹੋਈਆਂ।
ਚੀਮਾ ਸਾਹਿਬ, ਉਹ ਨਾ ਉਹ ਹਵਾਲਾ ਦੇ ਰਹੇ ਨੇ ਜੋ ਹੁਕਮਨਾਮਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਸੀ, ਉਹਦਾ ਹਵਾਲਾ ਦੇ ਕੇ ਇਸ ਗੱਲ ਦਾ ਜ਼ਿਕਰ ਕਰਦੇ ਪਏ ਨੇ ਕਿ ਗਿਆਰਾਂ ਨੂੰ ਅਸੀਂ ਨਵਾਂ ਪ੍ਰਧਾਨ ਚੁਣਾਂਗੇ।
ਹਰ ਕਿਸੇ ਨੂੰ ਹੱਕ ਹੁੰਦਾ, ਆਪਣੇ ਹਿਸਾਬ ਨਾਲ ਇੰਟਰਪ੍ਰੀਟੇਸ਼ਨ ਕੱਢਦਾ ਰਹਿੰਦਾ। ਜਿਹੜਾ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਸੀ, ਉਹਦਾ ਸਵਾਗਤ ਕਿਸੇ ਹੋਰ ਨੇ ਨਹੀਂ ਸੀ ਕੀਤਾ। ਉਸ ਵੇਲੇ ਦੇ ਸਾਡੇ ਜਥੇਦਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਨੇ ਕੀਤਾ ਸੀ ਕਿ ਜਿਹੜਾ ਫੈਸਲਾ ਠੀਕ ਹੈ, ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਠੀਕ ਹੈ, ਜਿਹੜੇ ਡਿਊਟੀਆਂ ਲੱਗੀਆਂ ਉਹਨਾਂ ਨੇ ਕਿਹਾ ਸੀ ਉਹ ਵੀ ਸਾਰੀਆਂ ਠੀਕ ਹੈ। ਇਸ ਕਰਕੇ ਗੁੰਮਰਾਹ ਕਰਨ ਦੀ ਕੋਈ ਲਿਮਿਟ ਨਹੀਂ ਹੁੰਦੀ। ਵੈਸੇ ਆਮ ਤੌਰ ਤੇ ਬੰਦਾ ਮਹੀਨਾ ਦੋ ਮਹੀਨਾ ਕਰਕੇ ਥੱਕ ਜਾਂਦਾ, ਪਰ ਕਈ ਵਾਰੀ ਪਿੱਛੇ ਸ਼ਕਤੀ ਕੋਈ ਇਹੋ ਜਿਹੀ ਹੁੰਦੀ ਨਹੀਂ ਬੈਠ ਦਿੰਦੀ। ਇਸ ਕਰਕੇ ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਤਾਂ ਕੰਮ ਕੰਪਲੀਟ ਆ।
ਚੀਮਾ ਸਾਹਿਬ, ਲੱਗਦਾ ਨਹੀਂ ਲੱਗਦਾ ਨਹੀਂ ਉਹ ਡੈਂਟ ਪਾਉਣਗੇ? ਕਿਉਂਕਿ ਦੇਖੋ, ਇੱਕ ਤਾਂ ਅਕਾਲੀ ਦਲ ਦੇ ਨਾਮ ਤੇ ਉਹਨਾਂ ਨੇ ਪ੍ਰਧਾਨ ਚੁਣ ਲੈਣਾ, ਚਲੋ ਅਕਾਲੀ ਦਲ ਅੱਗੇ ਉਹ ਕੁਝ ਵੀ ਰੱਖ ਲੈਣ, ਜੇਕਰ ਉਹ ਅੱਗੇ ਪਾਰਟੀ ਨੂੰ ਰਜਿਸਟਰ ਕਰਦੇ ਨੇ, ਉਸ ਤੋਂ ਬਾਅਦ ਉਹ ਕਹਿਣਗੇ ਜੀ ਅਸੀਂ ਇਲੈਕਸ਼ਨ ਵੀ ਲੜਾਂਗੇ, ਉੱਥੇ ਕੈਂਡੀਡੇਟ ਦੋ ਦੋ ਦਿਖਣਗੇ ਅਕਾਲੀ ਦਲ। ਚਲੋ ਤੁਸੀਂ ਇੱਕ ਸੰਵਿਧਾਨਿਕ ਤੌਰ ਤੇ ਤੁਹਾਡੇ ਕੋਲ ਪੱਖ ਹੈਗਾ, ਲੱਗਦਾ ਨਹੀਂ ਉੱਥੇ ਇੱਕ ਵੋਟ ਬੈਂਕ ਪੱਖੋਂ ਡੈਂਟ ਪਾਏਗਾ ਅਕਾਲੀ ਦਲ ਨੂੰ?
ਆ ਇੱਕ ਬੂਥ ਲੈਵਲ ਦਾ ਵੀ ਏਜੰਟ ਇਲੈਕਸ਼ਨ ਕਮਿਸ਼ਨ ਨੇ ਲੈਣਾ ਨਾ, ਤੇ ਪਹਿਲਾਂ ਮੈਂ ਦਸਤਖਤ ਕਰਨੇ ਇੱਥੋਂ, ਠੀਕ ਹੈ, ਫਿਰ ਜਿਹਨੂੰ ਅੱਗੋਂ ਆਥੋਰਾਈਜ਼ ਕਰਨਾ ਮੈਂ ਆਪਣੇ ਹਲਕੇ ਦੇ ਇੰਚਾਰਜ ਨੂੰ ਜਾਂ ਐਮਐਲਏ ਜਾਂ ਐਕਸ ਐਮਐਲਏ ਨੂੰ, ਅੱਗੋਂ ਉਹਨੇ ਆਥੋਰਾਈਜ਼ ਕਰਨਾ ਤੇ ਫਿਰ ਜਾ ਕੇ ਉਹ ਬੂਥ ਲੈਵਲ ਦਾ ਏਜੰਟ ਬਣ ਸਕਦਾ।
ਹੂੰ
ਇਹ ਕੋਈ ਮਜ਼ਾਕ ਥੋੜੀ ਹੈ ਕਿ ਜਿਹੜਾ ਜਿੱਥੋਂ ਉੱਠੇ ਵੀ ਮੈਂ ਕੈਂਡੀਡੇਟ ਖੜਾ ਕਰਨਾ। ਕੈਂਡੀਡੇਟ ਖੜਾ ਕਰਨ ਦੀ ਵੀ ਪਾਰਟੀਆਂ ਦੀ ਪ੍ਰਕਿਰਿਆ, ਇਲੈਕਸ਼ਨ ਕਮਿਸ਼ਨ ਦੇ ਵੀ ਰੂਲਸ ਆ, ਸਿੰਬਲ ਅਲਾਟਮੈਂਟ ਦੇ ਵੀ ਰੂਲਸ ਆ,
ਹੂੰ।
ਸਰ,
ਹਰ ਚੀਜ਼ ਦਾ ਦੇਸ਼ ਦੇ ਵਿੱਚ ਐਕਟ ਬਣਿਆ ਹੋਇਆ। ਇਹ ਤਾਂ ਹਾਲੇ ਥੋੜਾ ਤੁਰਿਆ ਨਾ, ਥੋੜੇ ਅੱਗੇ ਜਾਣਗੇ ਤੇ ਫਿਰ ਇਹਨਾਂ ਨੂੰ ਹੌਲੀ ਹੌਲੀ ਸਾਰਾ ਰੂਲ ਕਾਨੂੰਨ ਸਮਝ ਆਉਣਗੇ।
ਇੱਕ ਇੱਕ ਹਾਈਪੋਥੈਟੀਕਲ ਸਵਾਲ ਹੈ ਵੈਸੇ ਤਾਂ। ਅਕਾਲੀ ਦਲ ਬੀਜੇਪੀ ਦਾ ਹਮੇਸ਼ਾ ਗੱਠਜੋੜ ਦੀ ਗੱਲ ਕੀਤੀ ਜਾਂਦੀ ਹੈ। ਦੋ ਹਜ਼ਾਰ ਬਾਈ ਦੀ ਗੱਲ ਕਰ ਲਈਏ, ਢੀਂਡਸਾ ਪਰਿਵਾਰ ਸੀਗਾ, ਹੋਰ ਵੱਖ-ਵੱਖ ਛੋਟੀ ਛੋਟੀ ਪਾਰਟੀ ਜਿਹੜੀ ਨਿਕਲੀਆਂ ਸੀ ਤੁਹਾਡੇ ਚੋਂ, ਉਹ ਬੀਜੇਪੀ ਨਾਲ ਅਲਾਈਅੰਸ 'ਚ ਆ ਗਈਆਂ ਸੀਗੀਆਂ। ਇਸ ਵਾਰ ਲੱਗਦਾ ਨਹੀਂ ਜੇ ਹੋਣਾ ਹੋਇਆ ਫਿਰ ਇਹ ਚੀਜ਼ ਵੀ ਡੈਂਟ ਪਾਏਗੀ, ਬੀਜੇਪੀ ਨੂੰ ਆਪਸ਼ਨ ਦੇਖਣਗੇ ਦੁਬਾਰਾ ਤੋਂ?
ਹਾਈਪੋਥੈਟੀਕਲ ਨੂੰ ਡਿਸਕਸ ਕਰਨ ਦਾ ਤਾਂ ਫਾਇਦਾ ਕੋਈ ਨਹੀਂ।
ਪਰ ਫਿਰ ਵੀ ਤੁਸੀਂ ਦੱਸ ਦਿਓ, ਡੈਂਟ ਤਾਂ ਪਏਗਾ ਜੇ ਬੀਜੇਪੀ ਦਾ ਹੋਣਾ ਹੁੰਦਾ।
ਕੋਈ ਹਾਈ- ਤੁਸੀਂ ਆਪ ਹੀ ਕਿਹਾ ਹਾਈਪੋਥੈਟੀਕਲ ਹੈ, ਤੁਸੀਂ ਆਪ ਹੀ ਕਿਹਾ ਹਾਈਪੋਥੈਟੀਕਲ ਹੈ, ਤਾਂ ਹਾਈਪੋਥੈਟੀਕਲ ਤੇ ਤਾਂ ਰਿਐਕਟ ਕਰਨਾ ਵਾਜਬ ਨਹੀਂ ਹੁੰਦਾ।
ਪਰ ਮੈਂ ਇਸ ਕਰਕੇ ਕਹਿ ਰਿਹਾ ਨਾ ਕਿਉਂਕਿ ਅੱਗੇ ਲਈ ਅੱਗੇ ਲਈ ਫਿਊਚਰ ਪ੍ਰੋਬਲਮ ਹੋ ਸਕਦੀ ਹੈ ਜਾਂ ਨਹੀਂ ਹੋ ਸਕਦੀ, ਕਿਉਂਕਿ।
ਕੋਈ ਜੈਨੂਇਨ ਕੁਐਸਚਨ ਹੈਗਾ ਤੇ ਤੁਸੀਂ ਕਰ ਲਓ, ਪਰ ਹਾਈਪੋਥੈਟੀਕਲ ਤੇ ਤਾਂ ਕੋਈ ਜਵਾਬ ਬਣਦਾ ਨਹੀਂ।
ਚੀਮਾ ਸਾਹਿਬ, ਇੱਕ ਉਹ ਦੱਸ ਦਿਓ, ਜਿਹੜਾ ਧਾਰਮਿਕ ਚਿੰਨ੍ਹਾਂ ਨੂੰ ਲੈ ਕੇ ਗੱਲ ਕੀਤੀ ਆ ਕਿ ਗਾਈਡਲਾਈਨਸ ਜਾਰੀ ਹੋਣੀ ਚਾਹੀਦੀਆਂ, ਉਹ ਪਹਿਲਾਂ ਸ਼੍ਰੋਮਣੀ ਅਕਾਲ ਅਹ ਐਸਜੀਪੀਸੀ ਜਾਰੀ ਕਰੂਗੀ, ਫਿਰ ਸਰਕਾਰ ਕੋਲੇ ਆਉਣਗੀਆਂ, ਜਾਂ ਕਿਵੇਂ ਇਹਦਾ ਰੋਡ ਮੈਪ ਕੀ ਹੋਊਗਾ?
ਨਹੀਂ, ਦੇਖੋ, ਜਿਵੇਂ ਜਿਵੇਂ ਕਿਰਪਾਨ ਦੀਆਂ ਗਾਈਡਲਾਈਨਸ ਨੇ, ਕਕਾਰਾਂ ਦੀਆਂ ਗਾਈਡਲਾਈਨਸ ਨੇ, ਵੈਸੇ ਬਹੁਤ ਵਾਰੀ ਗਵਰਨਮੈਂਟਾਂ ਵੱਲੋਂ ਜਾਰੀ ਹੋਈਆਂ ਹਨ।
ਕਿਉਂਕਿ ਪਹਿਲਾਂ ਵੀ ਬੇਅਦਬੀ ਨੂੰ ਲੈ ਕੇ ਐਸਜੀਪੀਸੀ ਨੇ ਕਈ ਸਵਾਲ ਚੁੱਕੇ ਸੀ।
ਈਵਨ ਤੁਸੀਂ ਛੇ ਇੰਚ ਦੀ ਕਿਰਪਾਨ ਜਿਹੜੀ ਹੈ ਉਹ ਡੋਮੈਸਟਿਕ ਫਲਾਈਟ ਤੇ ਲੈ ਕੇ ਜਾ ਸਕਦੇ ਹੋ, ਉਹਦੇ ਨੋਟੀਫਿਕੇਸ਼ਨ ਹੋਏ ਹੋਏ ਆ।
ਹਾਂਜੀ।
ਇਹ ਨਹੀਂ ਕਿ ਪਹਿਲਾਂ ਕੋਈ ਕੋਈ ਹੋਏ ਨਹੀਂ, ਪਰ ਫਿਰ ਵੀ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਕਿਹੜੇ ਲੋਕੀ ਇਹੋ ਜਿਹੇ ਜਿਹੜੇ ਨਫ਼ਰਤ ਨਾਲ ਭਰੇ ਵਿੱਚ ਸਿਸਟਮ ਦੇ ਵੜ ਜਾਂਦੇ ਆ ਕਿ ਹਰ ਵਾਰੀ ਕੋਈ ਨਾ ਕੋਈ ਕਿਸੇ ਨਾ ਕਿਸੇ ਐਗਜ਼ਾਮ ਦੇ ਵਿੱਚ ਇੱਕ ਅੱਧੇ ਬੱਚੇ ਨੂੰ, ਕਿਸੇ ਮਿਨੋਰਟੀ ਦੇ ਨੂੰ ਇਸ ਤਰ੍ਹਾਂ ਦੀ ਗੱਲ ਜਿਹੜੀ ਭੁਗਤਣੀ ਪੈਂਦੀ ਹੈ। ਇਹ ਇਹ ਨਹੀਂ ਕਿ ਕੋਈ ਪਹਿਲਾਂ ਹੈ ਨਹੀਂ, ਇਹ ਸਾਰੀਆਂ ਚੀਜ਼ਾਂ ਕਲੀਅਰ ਆ। ਇਸ ਦੇਸ਼ ਦੇ ਵਿੱਚ ਵੀ ਕਿਸੇ ਨੂੰ ਪਤਾ, ਕੋਈ ਕੋਈ ਅਣਜਾਣ ਨਹੀਂ ਹੈ ਕਿ ਸਿੱਖ ਕੌਮ ਦੇ ਜਿਹੜੇ ਹੈਗੇ ਆ ਉਹ ਕੀ ਉਹਦੇ ਆਪਣੀ ਮਰਿਆਦਾ ਹੈ, ਕੀ ਜਿਹੜਾ ਅੰਮ੍ਰਿਤਧਾਰੀ ਸਿੱਖ ਦੀ ਮਰਿਆਦਾ, ਇਹ ਤਾਂ ਸਾਰਿਆਂ ਨੂੰ ਪਤਾ ਹੁੰਦੀ ਹੈ।
ਲੱਗਦਾ ਤਾਂ ਬੇਅਦਬੀ ਨਹੀਂ ਹੁੰਦਾ, ਪਹਿਲਾਂ ਦਿੱਲੀ ਦੇ ਵਿੱਚ ਵੀ ਇੱਕ ਏਦਾਂ ਦਾ ਮਾਮਲਾ ਦੇਖਣ ਨੂੰ ਮਿਲਿਆ।
ਪਰ ਇਹ ਕੋਈ ਜਾਣ ਬੁੱਝ ਕੇ ਕੀਤਾ ਜਾਂਦਾ, ਇਸੇ ਕਰਕੇ ਅਸੀਂ ਕਰਨੇ ਕਿ ਇੱਕ ਦੋ ਨੂੰ ਸਜ਼ਾ ਹੋਵੇ। ਹਰ ਵਾਰੀ ਇਹ ਨਹੀਂ ਵੀ ਚਲੋ ਬੱਚੇ ਦਾ ਤਾਂ ਕੈਰੀਅਰ ਖਰਾਬ ਹੋ ਗਿਆ, ਬੱਚੇ ਨੂੰ ਸਾਈਕੋਲੋਜੀਕਲ ਟਰਾਮਾ ਕਿੰਨਾ ਕਿੰਨੀ ਬੱਚੇ ਕਿੰਨੇ ਕਿੰਨੇ ਸਾਲ ਤਿਆਰੀ ਕਰਦੇ ਆ, ਫਿਰ ਕਿਤੇ ਜਾ ਕੇ ਕੋਈ ਪੋਸਟ ਨਿਕਲਦੀ ਹੈ ਤੇ ਕਿੰਨਾ ਸਾਈਕੋਲੋਜੀਕਲ ਟਰਾਮਾ। ਦੂਜੇ ਜਿਹੜੇ ਸਿੱਖ ਬੱਚੇ ਨੇ ਕਿਤੇ ਅਪੀਅਰ ਹੋਣਾ ਹੁੰਦਾ, ਉਹਨਾਂ ਨੂੰ ਪਹਿਲਾਂ ਇਹੀ ਡਰ ਲੱਗਿਆ ਰਹਿੰਦਾ ਵੀ ਕਿਤੇ ਸਾਡੇ ਨਾਲ ਨਾ ਉੱਥੇ ਜਾ ਕੇ ਇਦਾਂ ਹੋ ਜਾਵੇ। ਇਹਦੀ ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ ਹੈ, ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਕਿ ਆਫਟਰ ਜਿਹੜੇ ਜ਼ਿੰਮੇਵਾਰ ਅਫਸਰ ਸੀ ਉੱਥੇ, ਉਹਨਾਂ ਨੇ ਇੰਟਰਵੀਨ ਕਿਉਂ ਨਹੀਂ ਕੀਤਾ? ਕੀ ਕਾਰਨ ਕੀ ਹੈ? ਅੱਜ ਕੱਲ੍ਹ ਸਾਰਾ ਕੁਝ ਵੀਡੀਓਗ੍ਰਾਫੀ ਹੋ ਰਹੀ ਹੈ ਤੇ ਕਿਸੇ ਨੇ ਚਿੰਨ੍ਹ ਪਾਇਆ ਆਪਣਾ ਧਾਰਮਿਕ, ਤੇ ਉਹ ਤੁਹਾਨੂੰ ਕੀ ਕਹਿੰਦਾ? ਕਿਰਪਾਨ ਪਾਈ ਹੈ, ਕਿਸੇ ਨੇ ਕੜਾ ਪਾਇਆ, ਸਾਰਾ ਕੁਝ ਤਾਂ ਵੀਡੀਓਗ੍ਰਾਫਡ ਹੈ। ਅੱਜ ਕੱਲ੍ਹ ਕਿਹੜਾ ਐਗਜ਼ਾਮੀਨੇਸ਼ਨ ਸੈਂਟਰ ਹੈ ਜਿਹੜੇ ਇੰਪੋਰਟੈਂਟ ਐਗਜ਼ਾਮ ਹੈ ਜਿਹਦੀ ਟੋਟਲ ਹਾਲ ਦੀ ਵੀਡੀਓਗ੍ਰਾਫੀ ਨਹੀਂ ਹੁੰਦੀ, ਜਿਹਦੀ ਐਂਟਰੀ ਦੀ ਵੀਡੀਓਗ੍ਰਾਫੀ ਨਹੀਂ ਹੁੰਦੀ? ਇੱਕ ਇੱਕ ਚੀਜ਼ ਜਿਹੜੀ ਹੈ ਅੱਜ ਕੱਲ੍ਹ ਸਾਰੀ ਤੁਸੀਂ ਮੈਟਲ ਡਿਟੈਕਟਰ ਲਾ ਕੇ, ਦੂਜੀਆਂ ਲਾ ਕੇ, ਤੁਹਾਨੂੰ ਤੁਹਾਨੂੰ ਕੋਈ ਸੁਰੱਖਿਆ ਕਾਰਨਾਂ ਕਰਕੇ ਤੁਸੀਂ ਕੋਈ ਚੈੱਕ ਕਰਨੀ ਚਾਹੁੰਦੇ, ਤੁਸੀਂ ਐਂਟਰੀ ਤੇ ਚੈੱਕ ਕਰ ਲਓ, ਉਹਦੇ ਚ ਸਟੂਡੈਂਟ ਕੋਆਪਰੇਟ ਕਰਦੇ। ਪਰ ਇਹ ਕੋਈ ਕਾਰਨ ਨਹੀਂ ਹੈ ਵੀ ਐਵੇਂ ਇੱਕ ਬੰਦਾ ਧਾਰ ਲਵੇ ਵੀ ਮੈਂ ਇਹਨੂੰ ਅੰਦਰ ਨਹੀਂ ਜਾਣ ਦੇਣਾ ਵੀ ਇਹ ਕਿਉਂ ਜੀ। ਇਹ ਕੋਈ ਕਿਸੇ ਖਾਲਾ ਜੀ ਦਾ ਵਾੜਾ, ਕਿਸੇ ਘਰ ਦਾ ਰਾਜ ਹੈ। ਸਾਡੇ ਵੀ ਸੰਵਿਧਾਨਕ ਹੱਕ ਹੈ ਆਪਣੇ ਲੋਕਾਂ ਦੇ। ਇਸ ਕਰਕੇ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਜਿਹੜੀ ਮੇਨ ਗੱਲ ਤਾਂ ਇਹ ਹੈ ਕਿ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਲੋਕਾਂ ਨੂੰ। ਇਹ ਤਾਂ ਮੈਂ ਅਦਾਲਤਾਂ ਨੂੰ ਵੀ ਬੇਨਤੀ ਕਰਦਾ ਕਿ ਸੀਰੀਅਸਲੀ ਲੈਣਾ ਚਾਹੀਦਾ। ਇੱਕ ਬੜਾ ਵੱਡਾ ਸਾਈਕੋਲੋਜੀਕਲ ਟਰਾਮਾ ਹੈ ਬੱਚਿਆਂ ਦੇ ਵਾਸਤੇ, ਇਹ ਨਹੀਂ ਚੀਜ਼ਾਂ ਹੋਣੀ ਚਾਹੀਦੀਆਂ।
ਚੀਮਾ ਸਾਹਿਬ, ਅੱਜ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ ਅਕਾਲੀ ਦਲ ਵੱਲੋਂ, ਪ੍ਰਾਊਡ ਟੂ ਬੀ ਅਕਾਲੀ।
ਹਾਂਜੀ, ਇੱਕ ਵਿਸ਼ੇਸ਼ ਤੌਰ ਤੇ ਪ੍ਰਾਊਡ ਟੂ ਬੀ ਅਕਾਲੀ, ਜਿਹੜੀ ਚੰਗਾ ਕੀਤਾ ਤੁਸੀਂ ਯਾਦ ਕਰਾਤਾ, ਉਹ ਅੱਜ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸਾਡੀ ਪਾਰਟੀ ਦੇ ਕੇਡਰ ਦੀ ਡਿਮਾਂਡ ਸੀ, ਕਿਉਂਕਿ ਪਿਛਲੀਆਂ ਮੁਹਿੰਮਾਂ ਦੇ ਵਿੱਚ ਵੀ ਉਹ ਚੱਲਦਾ ਸੀ, ਪਰ ਐਤਕੀ ਸਾਡੇ ਕੇਡਰ ਦੀ ਖਾਸ ਡਿਮਾਂਡ ਸੀ ਕਿ ਉਹ ਅੱਜ ਸ਼ੁਰੂ ਕੀਤੀ ਜਾਵੇ। ਨਵੀਂ ਜਥੇਬੰਦੀ ਬਣੀ ਹੈ ਤੋਂ ਪ੍ਰਧਾਨ ਸਾਹਿਬ ਨੇ ਜਿਹੜੀ ਹੈਗੀ ਆ ਅੱਜ ਆਪ ਜਿਹੜੀ ਆ ਬੜੇ ਸ਼ੌਕ ਦੇ ਨਾਲ ਪਾਰਟੀ ਲੀਡਰਾਂ ਦੀਆਂ ਗੱਡੀਆਂ ਦੇ ਉੱਤੇ ਉਹ ਜਿਹੜੇ ਸਟਿੱਕਰ ਲਗਾਏ ਆ, ਉਹ ਸਾਰੀ ਪਾਰਟੀ ਦੀ ਬੜੀ ਵੱਡੀ ਡਿਮਾਂਡ ਆ, ਉਹ ਸਾਰੇ ਅਸੀਂ ਲਗਾਵਾਂਗੇ। ਸਾਨੂੰ ਆਪਣੇ ਅਕਾਲੀ ਹੋਣ ਦਾ ਮਾਣ ਹੈ। ਉਹ ਮੁਹਿੰਮ ਅੱਜ ਸ਼ੁਰੂ ਕੀਤੀ ਗਈ ਹੈ, ਉਹਦੀ ਮੈਂ ਸਾਰੇ ਕੇਡਰ ਨੂੰ ਵਧਾਈ ਵੀ ਦਿੰਦਾ, ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ।
ਚੀਮਾ ਜੀ, ਆ- ਆਮ ਆਦਮੀ ਪਾਰਟੀ ਸੀਐਮ ਕਹਿੰਦੇ ਰਹਿੰਦੇ ਨੇ ਕਿ ਹਰ ਚੀਜ਼ ਪੰਜਾਬੀ ਚ ਹੋਣੀ ਚਾਹੀਦੀ, ਪੰਜਾਬੀ ਚ ਹੋਣੀ ਚਾਹੀਦੀ ਹੈ। ਆਪਾਂ ਪ੍ਰਾਊਡ ਟੂ ਬੀ ਅਕਾਲੀ ਇੰਗਲਿਸ਼ 'ਚ ਲਿਖਿਆ ਹੋਇਆ ਕਿ ਪੰਜਾਬੀ ਚ ਹੀ ਲਿਖਵਾਵਾਂਗੇ?
ਪੰਜਾਬੀ ਚ ਵੀ ਲਿਖਾਂ, ਉਹਦੇ ਮਾਣ ਅਕਾਲੀ ਹੋਣ ਦਾ ਉਹ ਵੀ ਹੈਗੇ, ਮਾਣ ਅਕਾਲੀ ਹੋਣ ਦਾ ਹੈਗੇ ਆ।
ਪੰਜਾਬੀ ਚ ਵੀ ਲਿਖਿਆ ਹੋਇਆ ਮਾਨ ਅਕਾਲੀ। ਇੱਕ ਸ਼ਤਾਬਦੀ ਦਾ ਦੱਸ ਦਿਓ ਜੀ, ਸ਼ਤਾਬਦੀ ਨੂੰ ਲੈ ਕੇ ਸਰਕਾਰ ਦਾ, ਪੰਜਾਬ ਸਰਕਾਰ ਦਾ ਤੇ ਐਸਜੀਪੀਸੀ ਦਾ ਰੇੜਕਾ ਚੱਲਦਾ ਪਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ? ਕਿਉਂਕਿ ਸ਼ਤਾਬਦੀ
ਸਰਕਾਰ ਨੇ ਤੇ ਜਿਹੜੇ ਗੁੱਲ ਖਿਲਾਉਣੇ ਸੀ ਸ਼ਤਾਬਦੀ ਦੇ, ਉਹ ਤੁਸੀਂ ਦੇਖ ਹੀ ਲਿਆ। ਇਹੀ ਤੇ ਇਹਨਾਂ ਨੂੰ ਕਹਿੰਦੇ ਸੀ ਵੀ ਤੁਹਾਡੇ ਵੱਸ ਦਾ ਰੋਗ ਨਹੀਂ ਹੈ, ਇਹ ਕੰਮ ਧਰਮ ਦਾ ਹੈਗਾ, ਇਹ ਉਹਨਾਂ ਨੂੰ ਕਰਨ ਦਿਓ। ਹਾਲੇ ਵੀ ਕੋਈ ਕਸਰ ਰਹਿ ਗਈ ਸਰਕਾਰ ਦੀ? ਤੁਸੀਂ ਦੱਸੋ ਕੋਈ ਕਸਰ ਰਹਿ ਗਈ? ਆ ਕਦੀ ਸੋਚਿਆ ਸੀ ਕਿਸੇ ਤੇ ਜੋ ਕੁਝ ਕੀਤਾ ਉੱਥੇ, ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੇ, ਕੋਈ ਸੋਚ ਸਕਦਾ ਕਿ? ਤੇ ਹੁਣ ਇਹਨੇ ਇਹਨਾਂ ਦਾ ਹੁਣ ਕਾਹਦਾ ਰੇੜਕਾ ਰਹਿ ਗਿਆ?
ਤੁਹਾਡਾ ਹੀ ਨੰਬਰ ਹੈ ਨਾ?
ਹਾਲੇ ਤੱਕ ਕਿਸੇ ਤੇ ਐਕਸ਼ਨ ਨਹੀਂ ਲੈ ਰਹੇ। ਉਹ ਤਾਂ ਸਿੰਘ ਸਾਹਿਬ ਨੇ ਤਲਬ ਕੀਤਾ ਨਾ, ਇਹ ਸਰਕਾਰ ਦਾ ਕੋਈ ਆਪਣਾ ਨਹੀਂ ਬਣਦਾ ਇਹਨਾਂ ਦਾ ਕੋਈ। ਕਿਹਦੀ ਜ਼ਿੰਮੇਵਾਰੀ ਹੈ? ਕਿਹਨੇ ਪਲਾਨ ਕੀਤਾ ਸੀਗਾ ਇਵੈਂਟ ਇਸ ਟਾਈਪ ਦਾ? ਕੋਈ ਜਵਾਬ ਤਾਂ ਹੋਏਗਾ, ਮੰਤਰੀ ਉੱਥੇ ਹਾਜ਼ਰ ਸਨ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਸਰਕਾਰ ਨੇ ਤਾਂ ਆਪਣਾ ਦਿਖਾਤਾ ਜੋ ਜੋ ਉਹਨਾਂ ਦਾ ਹੈਗਾ ਸੀ।
ਚੀਮਾ ਸਾਹਿਬ, ਕੋਈ ਇਵੈਂਟ ਨੇ ਜਿਹੜੇ, ਮਾੜਾ ਜਿਹਾ ਦੁਬਾਰਾ ਦੱਸ ਦਿਓ ਥੋੜਾ ਜਿਹਾ, ਕਿਹੜੇ ਕਿਹੜੀ ਤਰੀਕ ਦੇ ਕੀ ਨੇ?
ਜਿਹੜੇ ਇਵੈਂਟ ਹੈਗੇ ਜੀ, ਜਿਹੜੇ ਤਾਂ ਹੈਗੇ ਆ ਸਾਡੇ ਧਰਨਿਆਂ ਦੇ ਪ੍ਰੋਗਰਾਮ ਲੈਂਡ ਪੂਲਿੰਗ ਦੇ ਖਿਲਾਫ, ਉਹ ਚਾਰ ਤਰੀਕ ਨੂੰ ਬਠਿੰਡਾ, ਗਿਆਰਾਂ ਤਰੀਕ ਨੂੰ ਪਟਿਆਲਾ, ਇੱਕੀ ਤਰੀਕ ਨੂੰ ਫਿਰੋਜ਼ਪੁਰ, ਤੀਹ ਤਰੀਕ ਨੂੰ ਮੋਗਾ।
ਠੀਕ ਹੈ ਜੀ।
ਇਹ ਹਾਲੇ ਚਾਰ ਹੈ, ਉਸ ਤੋਂ ਬਾਅਦ ਫਿਰ ਅਗਲੇ ਲਿਖੇ ਜਾਣਗੇ। ਜਿਹੜੇ ਸਾਡੇ ਸਾਲਾਨਾ ਇਹ ਇੰਪੋਰਟੈਂਟ ਇਵੈਂਟ ਹੈ, ਉਹ ਨੌਂ ਅਗਸਤ ਨੂੰ ਜਿਹੜਾ ਬਾਬਾ ਬਕਾਲਾ ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ ਸਾਲਾਨਾ ਕਾਨਫਰੰਸ ਹੁੰਦੀ ਹੈ। ਪੰਦਰਾਂ ਅਗਸਤ ਨੂੰ ਈਸੜੂ ਹੈ ਖੰਨੇ ਦੇ ਕੋਲ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ, ਸ਼ਹੀਦ ਕਰਨੈਲ ਸਿੰਘ ਈਸੜੂ ਦੀ ਯਾਦ ਦੇ ਵਿੱਚ ਉੱਥੇ ਜਿਹੜੀ ਹੈ ਸਾਲਾਨਾ ਕਾਨਫਰੰਸ ਹੁੰਦੀ ਹੈ। ਔਰ ਵੀਹ ਅਗਸਤ ਨੂੰ ਜਿਹੜੀ ਹੈ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਦੀ ਜਿਹੜੀ ਹਰ ਸਾਲ ਬਰਸੀ ਸਮਾਗਮ ਹੁੰਦਾ, ਉਹਦੇ ਤੇ ਅਕਾਲੀ ਦਲ ਦੀ ਵੱਡੀ ਕਾਨਫਰੰਸ ਹੁੰਦੀ ਹੈ। ਇਹ ਸਾਡੇ ਐਨੂਅਲ ਇਵੈਂਟ ਹੈ।